ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਰਨਵੀਰ ਸਿੰਘ। ਰਾਤ ਆਪਾਂ ਰੁਕੇ ਸੀ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਟਾਲੇ ਦੇ ਵਿੱਚ। ਇਹ ਗਰਲਸ ਸਕੂਲ ਹੈ। ਸਰਾਵਾਂ ਦੇ ਵਿੱਚ ਤਾਂ ਜਗ੍ਹਾ ਨਹੀਂ ਮਿਲੀ ਸੀ, ਪਰ ਇੱਥੇ ਮੰਨ ਲਓ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਸੀ, ਉਹਨਾਂ ਨੂੰ ਥਾਂ ਮਿਲੀ ਸੀ। ਆਪਾਂ ਤਾਂ ਕਰਕੇ ਰਿਕੁਐਸਟ ਕਰਕੇ ਸਾਈਕਲ ਵੀ ਆਪਦਾ ਇੱਥੇ ਲਵਾ ਲਿਆ ਸੀ ਤੇ ਆਪਾਂ ਨੂੰ ਸੌਣ ਲਈ ਥਾਂ ਵੀ ਮਿਲ ਗਈ ਸੀ। ਸੋ ਬਟਾਲੇ ਸ਼੍ਰੀ ਕੰਧ ਸਾਹਿਬ ਦੇ ਦਰਸ਼ਨ ਕਰਕੇ ਹੁਣ ਆਪਾਂ ਚੱਲੇ ਆਂਗਾ ਅੱਜ ਕਠੂਆ। ਅੱਜ ਠਹਿਰਾਂਗੇ ਆਪਾਂ ਕਠੂਆ, ਤਕਰੀਬਨ ਇੱਥੇ ਹੈਗਾ 100 ਕਿਲੋਮੀਟਰ। ਸੋ ਬਣੇ ਰਹੋ ਜੀ ਨਾਲ। ਹਾਂਜੀ, ਆਪਾਂ ਪਹੁੰਚੇ ਜੀ ਇਹਨਾਂ ਭਰਾਵਾਂ ਕੋਲ ਅੱਜ ਸਾਈਕਲ ਤੇ ਨੰਬਰ ਪਲੇਟ ਲਿਖਵਾਉਣ। ਆਪਾਂ ਮਤਲਬ ਚੈਨਲ ਦਾ ਨਾਮ ਤੇ ਮੇਨ ਟਾਈਟਲ ਆਪਾਂ ਕਿੱਥੋਂ ਸਟਾਰਟ ਕੀਤਾ ਤੇ ਕਿੱਥੇ ਜਾ ਰਹੇ ਹਾਂ, ਸਾਰਾ ਲਗਵਾਵਾਂਗੇ। ਤੇ ਵੀਰਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ। ਜਦੋਂ ਆਪਾਂ ਗੁਰਦਾਸਪੁਰ ਦੇ ਵਿੱਚ ਇੰਟਰ ਕਰਦੇ ਹਾਂ ਸ਼ਹਿਰ 'ਚ, ਸਿਰਫ 100 ਕੁ ਮੀਟਰ ਖੱਬੇ ਹੱਥ ਮਤਲਬ ਬਾਈਆਂ ਦੀ ਦੁਕਾਨ ਹੈ। ਤੇ ਬਾਕੀ ਬਾਈਆਂ ਨੇ ਚਾਹ ਪਾਣੀ ਛਕਾਇਆ, ਪ੍ਰਸ਼ਾਦਾ ਛਕਾਇਆ, ਬਹੁਤ ਸਪੋਰਟ ਕੀਤੀ। ਧੰਨਵਾਦ ਬਾਈਆਂ ਦਾ। ਤੇ ਇਦੋਂ ਬਾਅਦ ਚੱਲਦੇ ਹਾਂ। ਹਾਂਜੀ, ਇਹ ਹੈ ਜੀ ਰਾਵੀ ਦਰਿਆ, ਅੱਗੇ ਜਾ ਕੇ ਪਾਕਿਸਤਾਨ 'ਚ ਇੰਟਰ ਕਰ ਜਾਂਦਾ। ਉਹ ਸਾਹਮਣੇ ਤੁਹਾਨੂੰ ਦਿਸ ਰਹੀਆਂ ਹੋਣਗੀਆਂ ਪਹਾੜੀਆਂ। ਵਾਹਿਗੁਰੂ ਮਹਾਰਾਜ। ਮੈਂ ਜਾ ਰਿਹਾ ਸੀ, ਪਿੱਛੋਂ ਮੁੰਡਿਆਂ ਨੇ ਆਵਾਜ਼ ਮਾਰੀ, ਸਕੂਲ ਤੋਂ ਛੁੱਟੀ ਹੋਈ ਹੈ ਹੁਣ, ਕਹਿੰਦੇ ਵੀਰੇ ਰੁਕ। ਹੋਰ ਮੁੰਡਿਓ, ਕੀ ਕੀ ਨਾਮ ਆ ਤੁਹਾਡੇ?
ਮੇਰਾ ਨਾਮ ਵਰੁਣ। ਮੇਰਾ ਨਾਮ ਕ੍ਰਿਸ਼ਨਾ।
ਤੇਰਾ? ਕਿਹੜੀ ਕਲਾਸ 'ਚ?
6th। ਮੈਂ 9th।
9th 'ਚ। ਕਿਹੜਾ ਪਿੰਡ ਆ?
ਲਖਨੌਰ।
ਤੇ ਇਹ ਆਖਰੀ ਪਿੰਡ ਆ ਪੰਜਾਬ ਦਾ?
ਨਹੀਂ, ਅੱਗੇ ਵੀ ਆ ਪਤਾ।
ਤੇ ਜੰਮੂ
ਹਾਂ, ਅੱਗੇ ਜਾਣ ਕੇ ਆ ਜਾਂਦਾ ਹੈ ਰਾਤ। ਇੱਥੋਂ ਜਾਣ ਕੇ ਸਟਾਰਟ ਹੋ ਗਿਆ।
ਅੱਛਾ। ਅੱਛਾ।
ਤੇ ਆਪਣਾ ਜੰਮੂ ਕਿੰਨਾ ਕੁ ਦੂਰ ਹੈ ਇੱਥੋਂ?
ਜੰਮੂ ਇੱਥੋਂ ਨਾ ਘੱਟ ਘੱਟ ਕਿੰਨੇ ਕਿਲੋਮੀਟਰ? 89 ਕਿਲੋਮੀਟਰ। 89।
89 ਕਿਲੋਮੀਟਰ। ਤੇ ਤੁਸੀਂ ਤਾਂ ਫਿਰ ਜਾਂਦੇ ਰਹਿੰਦੇ ਹੋਵੋਗੇ ਜੰਮੂ, ਹਨਾ?
ਹਾਂਜੀ।
ਹਨਾ?
ਮੇਰੇ ਅੱਗੇ ਆਣਾ ਨਗਰੀ, ਨਗਰੀ, ਕਠੂਆ, ਪੱਲੀ ਮੋੜ।
ਅੱਛਾ, ਸਟੱਡੀ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ ਨਹੀਂ।
ਸਾਰੇ ਸਬਜੈਕਟ ਵਧੀਆ?
ਹਾਂਜੀ।
ਇੰਗਲਿਸ਼ ਕਿਵੇਂ ਤੁਹਾਡੀ?
ਹਾਂ।
ਇੰਗਲਿਸ਼ ਵਧੀਆ ਬੋਲ ਲੈਂਦੇ ਹੈ?
ਹਾਂਜੀ।
ਚੱਲ ਇਹ ਰੇਸ ਲਾਈਏ।
ਚਲੋ।
ਆਪਦੀ ਸਾਈਡ ਤੇ ਹੀ ਰਹੋ, ਅੱਗੇ ਨਾ ਕਰ ਦਿਓ।
ਮੇਰਾ ਘਰ ਆ ਗਿਆ।
ਬਸ ਹੋ ਜਾ ਹੌਲੀ। ਉਹ ਜਿਹੜੇ ਪਹਾੜ ਦਿਸਣ ਨੇ ਸਾਹਮਣੇ, ਜਿਹੜੀਆਂ ਪਹਾੜੀਆਂ ਦਿਸਦੀਆਂ ਪਈਆਂ ਨੇ, ਕਿੰਨੇ ਕੁ ਦੂਰ ਨੇ ਉਹ?
ਹਾਂ। ਇੱਥੋਂ ਨਾ ਕੋਈ ਇਹ ਤੇ ਛੋਟੇ ਮਾਤਾ ਹੈ।
ਹੋਣੀਆਂ ਨੇ 20 ਕਿਲੋਮੀਟਰ।
ਹਾਂਜੀ।
ਅੱਛਾ, ਹੁਣ ਮੰਨ ਲਾ ਮੈਂ ਹਾਈਵੇ ਤੇ ਚੜਨਾ ਹੈ ਜੰਮੂ ਵਾਲੇ ਤੇ,
ਆ ਅੱਗੇ ਜਦੋਂ ਨਗਰੀ ਆਣਾ, ਨਗਰੀ ਦੇ ਅੱਗੇ ਹਾਈਵੇ ਆਈ ਜਾਣਾ।
ਮੰਨ ਲਾ 10 ਕਿਲੋਮੀਟਰ ਨੂੰ ਆ ਜਾਣਾ ਨਾ।
ਹਾਂਜੀ। ਕਠੂਏ ਦੇ ਅੱਗੇ ਹਾਈਵੇ ਹੀ ਆ, ਫਲਾਈਂਗ ਬਣੀ ਦੀ ਉੱਥੇ।
ਅੱਛਾ, YouTube ਦੇਖਦਾ ਹੁੰਦਾ?
ਹਾਂਜੀ।
ਆਪਣਾ ਚੈਨਲ ਕਰੇਂਗੇ ਸਬਸਕ੍ਰਾਈਬ?
ਠੀਕ ਹੈ। ਕੀ ਨਾਂ ਹੈ ਚੈਨਲ ਦਾ?
ਆ ਦੇਖ ਅੱਗੇ।
ਮੇਰਾ ਵੀ ਚੱਲਣਾ ਹੈ।
ਤੇਰਾ ਵੀ ਹੈਗਾ?
ਹਾਂਜੀ।
ਕੀ ਨਾਂ ਤੇ?
ਵਰੁਣ ਵਲੌਗ 123 423।
ਓ ਵੈਰੀ ਗੁੱਡ। ਚੱਲ ਮੈਂ ਹੁਣੀ ਕਰਦਾ ਤੇ ਤੂੰ ਮੇਰੇ ਨੂੰ ਕਰੀ, ਠੀਕ ਹੈ?
ਠੀਕ ਹੈ।
ਨਾਲੇ ਆਪ ਦੋਸਤਾਂ ਨੂੰ ਸ਼ੇਅਰ ਕਰੀ।
ਠੀਕ ਹੈ।
ਆ ਅੱਗੇ ਲਿਖ ਦੇ ਪਲੇਟ ਤੇ। ਹਾਂਜੀ, ਅੱਜ 135 ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਆਪਾਂ ਠਹਿਰੇ ਹੋਏ ਆ ਮੰਦਿਰ ਦੇ ਵਿੱਚ। ਭਜਨ ਚੱਲ ਰਿਹਾ ਹੈ, ਆਨੰਦ ਹੀ ਆਨੰਦ ਹੈ। ਇਹ ਵੀਰ ਪੈਦਲ ਚੱਲ ਕੇ ਯੂਪੀ ਤੋਂ ਸ਼੍ਰੀ ਵੈਸ਼ਨੋ ਦੇਵੀ ਦੀ ਯਾਤਰਾ ਕਰਕੇ ਹੁਣ ਵਾਪਸ ਮੁੜ ਰਹੇ ਨੇ।